ਉਹ ਪੜ੍ਹਾਈ ਤੇ ਸਕੂਲਾਂ ਦੇ ਸਕੂਲਾਂ ਦੇ ਵਿੱਚ ਸਹੂਲਤਾਂ ਨੂੰ ਲੈ ਕੇ ਗੱਲਾਂ ਕਰ ਰਹੀ ਆਮ ਆਦਮੀ ਪਾਰਟੀ। ਸੋ ਘੰਟੇ ਲੱਗੇ ਰਹਿੰਦੇ ਆ ਭਰਾਵੋ, ਤੇ ਹਰ ਇੱਕ ਕੱਲੀ ਕੱਲੀ ਗੱਲ ਤੇ ਸਾਨੂੰ ਨਿਗਾਹ ਹੁੰਦੀ ਹੈਗੀ। ਤੁਹਾਡੇ ਕਿਤੇ ਵੀ ਸਾਡਾ ਕੰਮ ਹੋਵੇ, ਉੱਥੇ ਅਸੀਂ ਫਿਰਦੇ ਹੀ ਰਹਿੰਦੇ ਹੈਗੇ ਆਮ ਕੰਮਾਂ ਦੇ ਵਿੱਚ।
ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਖੇਤੀਬਾੜੀ ਮੰਤਰੀ।
ਮੇਰੇ ਵੱਡੇ ਵੀਰ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜਿਹੜੇ ਕਿ ਸਾਡੀ ਆਮ ਆਦਮੀ ਪਾਰਟੀ ਤੋਂ ਬਠਿੰਡਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਅੱਜ ਇੱਥੇ ਆਏ ਨੇ। ਮੈਂ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ, ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਸਾਡੇ ਵਪਾਰੀ ਭਰਾਵਾਂ ਦਾ, ਸਾਡੇ ਟਰੱਕ ਆਪਰੇਟਰ ਜਿਹੜੇ ਰਿੰਪੀ ਮਾਨਸ਼ਈਆ ਹੋਰੀ ਹੈਗੇ ਆ, ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ, ਕਿਉਂਕਿ ਸ਼ਾਮ ਨੂੰ ਹੀ ਖੁੱਡੀਆਂ ਸਾਹਿਬ ਨੇ ਦੱਸਿਆ ਕਿ ਅੱਜ ਬੁਢਲਾਡਾ ਹਲਕੇ ਦੇ ਪ੍ਰੋਗਰਾਮ ਨੇ, ਵੀ ਸ਼ਾਮ ਨੂੰ ਥੋੜ੍ਹਾ ਜਿਹਾ ਟਾਈਮ ਮਿਲੂਗਾ, ਮੈਂ ਵਾਪਸੀ ਤੇ ਆਊਂਗਾ, ਤਾਂ ਅੱਜ ਇਹ ਪ੍ਰੋਗਰਾਮ ਰੱਖਿਆ। ਸੋ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਹੈ। ਔਰ ਮੈਂ ਖੁੱਡੀਆਂ ਸਾਹਿਬ ਤੁਹਾਨੂੰ ਵੈਸੇ ਤੁਸੀਂ ਭਲੀ ਭਾਂਤੀ ਜਾਣਦੇ ਹੋ, ਤੁਹਾਨੂੰ ਦੱਸਣਾ ਵੀ ਚਾਹੁੰਦਾ ਕਿ ਉਹ ਸਾਰੀ ਸਮੁੱਚੀ ਟੀਮ ਹੈ ਜਿਹਨੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਟਾਈਮ ਦਿਨ ਰਾਤ ਇੱਕ ਕਰਕੇ ਔਰ ਇਸ ਮਾਨਸਾ ਹਲਕੇ ਨੂੰ ਪੰਜਾਬ ਦਾ ਇੱਕ ਨੰਬਰ ਮੋਹਰੀ ਹਲਕਾ ਬਣਾਇਆ ਔਰ ਪੰਜਾਬ ਚੋਂ ਸਭ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ। ਇੱਕ ਲੱਖ ਤੋਂ ਉੱਪਰ ਵੋਟ ਪਾ ਕੇ ਇਹਨਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਔਰ ਉਹਨਾਂ ਵਿਧਾਨ ਸਭਾ 'ਚ ਜੋ ਜ਼ਿੰਮੇਵਾਰੀਆਂ ਇਹਨਾਂ ਨੇ ਲੋਕਾਂ ਨੇ ਸਾਨੂੰ ਦਿੱਤੀਆਂ ਨੇ, ਸਾਡੇ ਦੋਸਤਾਂ ਨੇ, ਮਿੱਤਰਾਂ ਨੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹਨਾਂ ਸਾਰਿਆਂ ਨਾਲ ਮੈਂ ਵਿਚਰਦਾ ਪਿਛਲੇ ਤੀਹ ਸਾਲ ਤੋਂ ਜਦੋਂ ਦੇ ਮਾਨਸਾ ਆਏ ਹਾਂ, ਔਰ ਇਹ ਸਾਰੇ ਹੀ ਇੱਕ ਪਰਿਵਾਰ ਦੀ ਤਰ੍ਹਾਂ ਨੇ, ਮਿੱਤਰ ਨੇ, ਦੋਸਤ ਨੇ। ਭਾਵੇਂ ਕਿ ਆਪਾਂ ਮੈਂ ਪ੍ਰੋਫੈਸ਼ਨਲੀ ਆਪਾਂ ਡਾਕਟਰ ਡੈਂਟਲ ਸਰਜਨ ਦਾ ਕੰਮ ਕਰਦਾ ਸੀ, ਪਰ ਸਾਰਿਆਂ ਨਾਲ ਉਸ ਤਰ੍ਹਾਂ ਦਾ ਮਿਲਵਰਤਨ, ਕਿਉਂਕਿ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਵਿੱਚ ਕੰਮ ਕਰਨ ਕਰਕੇ ਔਰ ਰਾਜਨੀਤਿਕ ਔਰ ਸਮਾਜਿਕ ਤੌਰ ਤੇ ਸੁਚੇਤ ਹੋਣ ਕਰਕੇ ਸਾਰਿਆਂ ਨਾਲ ਮਿਲਣ ਜੁਲਣ ਰਹਿੰਦਾ ਸੀ। ਉਹ ਭਾਵੇਂ ਸਾਡੀਆਂ ਵਪਾਰਕ ਸੰਸਥਾਵਾਂ ਹੋਣ, ਭਾਵੇਂ ਧਾਰਮਿਕ ਸੰਸਥਾਵਾਂ ਹੋਣ, ਭਾਵੇਂ ਇਸ ਤਰ੍ਹਾਂ ਦੀਆਂ ਟਰੱਕ ਆਪਰੇਟਰਸ ਹੋਣ, ਕਿਉਂਕਿ ਟਰੱਕ ਆਪਰੇਟਰਸ ਦੀਆਂ ਵੀ ਬੜੀਆਂ ਸਮੱਸਿਆਵਾਂ ਸੀ। ਜਦੋਂ ਕੰਪੇਨ 'ਚ ਅਸੀਂ ਜਾਂਦੇ ਹੁੰਦੇ ਦੋ ਹਜ਼ਾਰ ਬਾਈ ਤੋਂ ਪਹਿਲਾਂ, ਤਾਂ ਇਹਨਾਂ ਦੀ ਇਹੀ ਸਮੱਸਿਆ ਹੋਣੀ ਕਿ ਸਾਡੇ ਜਿਹੜੇ ਟਰੱਕ ਹੈ ਅੱਠ ਸੌ ਤੋਂ ਚਾਰ ਸੌ ਰਹਿ ਗਏ ਮਾਨਸਾ 'ਚ, ਬਹੁਤ ਮਾੜਾ ਹਾਲ ਹੈ, ਸਾਰੇ ਟਰਾਂਸਪੋਰਟ ਦਾ ਮਾੜਾ ਹਾਲ ਹੈ। ਔਰ ਜਦੋਂ ਦੀ ਸਰਕਾਰ ਬਣੀ ਹੈ, ਇੱਕ ਬੜਾ ਵਧੀਆ ਮਕੈਨਿਜ਼ਮ ਇਹਨਾਂ ਨੂੰ ਸਾਰਿਆਂ ਨੂੰ ਬਣਾ ਕੇ ਦਿੱਤਾ ਹੈ, ਭਾਵੇਂ ਉਹ ਵਪਾਰੀ ਭਰਾ ਹੋਣ, ਆਪਰੇਟਰ ਭਰਾ ਹੋਣ। ਔਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੱਚੇ ਅੱਜ ਬਾਹਰ ਜਾ ਕੇ ਵੀ ਟਰਾਂਸਪੋਰਟ ਦਾ ਕੰਮ ਕਰਦੇ ਆ ਔਰ ਮਾਨਸਾ ਆਪਰੇਟਰ ਖੁੱਡੀਆਂ ਸਾਹਿਬ, ਮਤਲਬ ਪਿਛਲੇ ਦੋ ਸਾਲਾਂ 'ਚ ਦੋ ਸੌ ਟਰੱਕ ਦੇ ਲਗਭਗ ਹੋਰ ਟਰੱਕ ਇੱਥੇ ਪੈ ਗਿਆ ਔਰ ਲੋਕ ਆਪਣਾ ਰੁਜ਼ਗਾਰ ਕਰ ਰਹੇ ਨੇ। ਇਹਦੇ ਲਈ ਮੈਂ ਰਿੰਪੀ ਮਾਨਸ਼ਾਹੀਆ ਹੋਰੀ ਤੇ ਇਹਨਾਂ ਦੀ ਸਾਰੀ ਟੀਮ ਨੂੰ ਵੀ ਵਧਾਈਆਂ ਦਿੰਦਾ ਔਰ ਸਾਡੇ ਸਾਰੇ ਵਪਾਰੀ ਭਰਾ, ਇਹਨਾਂ ਦੀਆਂ ਸਮੱਸਿਆਵਾਂ ਪਹਿਲਾਂ ਭੀਮ ਜੀ ਨੇ ਦੱਸਿਆ ਔਰ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਵਿਧਾਨ ਸਭਾ 'ਚ ਆਪਾਂ ਮਸਲਾ ਉਠਾਇਆ ਸੀ ਕਿ ਜਿਹੜੀਆਂ ਪੈਸਟੀਸਾਈਡ, ਫਰਟੀਲਾਈਜ਼ਰ ਔਰ ਸੀਡਸ ਵਗੈਰਾ ਹੈਗੇ ਆ, ਇਹਨਾਂ ਦੇ ਜੋ ਸੈਂਪਲ ਭਰੇ ਜਾਂਦੇ ਆ, ਜੇ ਉਹ ਸੈਂਪਲ ਫੇਲ ਹੋ ਜਾਂਦੇ ਆ ਤਾਂ ਉਹ ਦੁਕਾਨਦਾਰ ਨੂੰ ਉਹਦੇ ਲਈ ਲਾਇਬਲ ਨਾ ਬਣਾਇਆ ਜਾਵੇ, ਬਲਕਿ ਮੈਨੂਫੈਕਚਰਰ ਨੂੰ ਫਸਟ ਪਾਰਟੀ ਬਣਾਇਆ ਜਾਵੇ। ਔਰ ਹੋਰ ਵੀ ਅੱਜ ਕਾਫੀ ਵਪਾਰੀ ਭਰਾਵਾਂ ਨੇ ਕਿਹਾ ਕਿ ਜਿਹੜਾ ਇੰਸਪੈਕਟਰੀ ਰਾਜ ਹੈ ਉਸ ਤੇ ਵੀ ਮਤਲਬ ਕਿਉਂਕਿ ਵਪਾਰੀ ਇਮਾਨਦਾਰੀ ਨਾਲ ਆਪਣਾ ਜਿਹੜਾ ਟੈਕਸ ਭਰਨ ਨੂੰ ਤਿਆਰ ਹੈ, ਉਸ ਵੱਲ ਵੀ ਆਪਾਂ ਗੌਰ ਕਰਾਂਗੇ। ਮੈਂ ਤੁਹਾਨੂੰ ਆਪਣੇ ਵੱਲੋਂ ਵੀ ਵਿਸ਼ਵਾਸ ਦਿਵਾਉਣਾ ਔਰ ਖੁੱਡੀਆਂ ਸਾਹਿਬ ਵੀ ਤੁਹਾਡੇ ਨਾਲ ਆਪਣੇ ਇਸ ਬਾਰੇ ਵਿਚਾਰ ਸਾਂਝੇ ਕਰਦੇ ਆ। ਸੋ ਮੈਂ ਇੱਕ ਵਾਰੀ ਫਿਰ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਪਹਿਲਾਂ ਹੀ ਕਾਫੀ ਲੇਟ ਹੋ ਗਏ ਆ ਔਰ ਖੁੱਡੀਆਂ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਪੂਰਾ ਜਿੰਨਾ ਡੇਢ ਮਹੀਨਾ ਆਪਣੇ ਕੋਲੇ ਜਿਹੜਾ ਹੈ, ਪੂਰੇ ਸਾਰੇ ਆਪਣੀ ਪੂਰੀ ਸ਼ਕਤੀ ਨਾਲ, ਪੂਰੀ ਤਾਕਤ ਨਾਲ, ਤਨ ਮਨ ਧਨ ਨਾਲ ਸਾਡੇ ਸਾਰੇ ਭਰਾ ਜਿੰਨੇ ਇੱਥੇ ਬੈਠੇ ਆ, ਕਿਉਂਕਿ ਕੋਈ ਉਸ ਤਰ੍ਹਾਂ ਦਾ ਅਸੀਂ ਕੋਈ ਵੱਡਾ ਪਾਰਟੀ ਦਾ ਪ੍ਰੋਗਰਾਮ ਨਹੀਂ ਸੀ ਰੱਖਿਆ, ਇਹ ਤਾਂ ਇੱਕ ਨਿੱਜੀ ਦਾ ਪ੍ਰੋਗਰਾਮ ਰੱਖਿਆ ਸੀ ਔਰ ਸਾਰੇ ਬਿਲਕੁਲ ਪੂਰੀ ਮਿਹਨਤ ਨਾਲ ਦਿਨ ਰਾਤ ਇੱਕ ਕਰਕੇ ਤੁਹਾਡੀ ਕੰਪੇਨ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਉਸੇ ਮਾਰਜਨ ਨਾਲ ਮਾਨਸਾ ਹਲਕੇ ਤੋਂ ਤੁਹਾਨੂੰ ਅਸੀਂ ਮਾਰਜਨ ਨਾਲ ਜਿੱਤ ਦਿਵਾਵਾਂਗੇ। ਔਰ ਤੁਹਾਡਾ ਇੱਕ ਵਾਰ ਫਿਰ ਆਉਣ ਤੇ ਇੱਥੇ ਧੰਨਵਾਦ ਹੈ, ਸਵਾਗਤ ਹੈ ਔਰ ਜੀ ਆਇਆਂ। Thank you very.